ਸੂਣ ਵਾਲੀਆਂ।
ਹਾਂਜੀ।
ਐਵੇਂ ਗੱਪ ਮਾਰੀ ਜੇ ਵੀਹ ਦੇ ਦੇਣਗੇ, ਬਾਈ ਦੇ ਦੇਣਗੇ, ਅਠਾਰਾਂ ਦੇ ਦੇਣਗੇ, ਫੇਰ ਲੋਕੀ ਫੋਨ ਕਰਨਗੇ।
ਜੀ।
ਫੇਰ ਲੋਕੀ ਫੋਨ ਚੁੱਕਦੇ ਨਹੀਂ।
ਹਾਂਜੀ।
ਇਹਨੂੰ ਟੀਕਾ ਕੋਹੇ ਨੂਰ ਦਾ, ਉਹਨੂੰ ਟੀਕਾ ਧੰਨੇ ਦਾ ਲੱਗਾ ਜੇ।
ਅੱਛਾ, ਧੰਨੇ ਦਾ।
ਤੇ ਪਿਛਲੇ ਸੂਏ ਕੱਟੇ ਸੀ ਦੋਹਾਂ ਦੇ, ਤਾਂ ਐਰਕਾ ਸ਼ਾਇਦ ਕੱਟੀਆਂ ਦੇ ਦੇਣਾ ਆਸ ਕਰਦੇ ਆ।
ਕੱਟੀਆਂ ਦੇ ਦੇਣ।
ਤੇ ਚਲੋ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਕੰਮੋਕੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਘਰੇਲੂ ਮੱਝਾਂ ਦਿਖਾਵਾਂਗੇ, ਬਹੁਤ ਹੀ ਸੋਹਣੀਆਂ ਸੁਨੱਖੀਆਂ ਤੇ ਸ਼ੌਂਕ ਨਾਲ ਭਾਜੀ ਹੋਣਾ ਨੇ ਇਹ ਮੱਝਾਂ ਲਿਆਂਦੀਆਂ, ਹੋਰ ਵੀ ਚੰਗੀਆਂ ਸੋਹਣੀਆਂ ਰੱਖੀਆਂ ਵਾ ਕੁਆਲਿਟੀ ਦੀਆਂ ਮੱਝਾਂ। ਇੱਕ ਲਿਆਂਦੀ ਰਾਜਸਥਾਨ ਤੋਂ ਤੇ ਇੱਕ ਲਿਆਂਦੀ ਸੀ ਹਰਿਆਣੇ ਤੋਂ। ਤੇ ਘਰੇਲੂ ਪਸ਼ੂ ਆ, ਆਪਣਾ ਘਰ ਦਾ ਦੁੱਧ ਦਾ ਹੀ ਕੰਮ ਕਰਦੇ ਆ ਤੇ ਬਾਕੀ ਸ਼ੌਂਕ ਨਾਲ ਪਸ਼ੂ ਰੱਖਦੇ ਚੰਗੇ ਕੁਆਲਿਟੀ ਵਾਲੇ। ਬਾਕੀ ਦੀ ਜਾਣਕਾਰੀ ਆਪਾਂ ਭਾਈ ਕੋਲ ਲੈ ਲਾਂਗੇ। ਆਪਾਂ ਹਰ ਵਾਰ ਬੇਨਤੀ ਕਰਦੇ ਹੁੰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਨੇ ਆ, ਇਹਨਾਂ ਪਸ਼ੂਆਂ ਦੀ ਡਿਟੇਲ ਲੈਨੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਜੀ, ਵਧੀਆ, ਬਹੁਤ ਸੋਹਣਾ, ਕਿਰਪਾ ਤੁਹਾਡੀ, ਚੜ੍ਹਦੀ ਕਲਾ।
ਠੀਕ ਹੈ ਜੀ। ਤੇ ਆਪਣੀ ਪਹਿਲੀ ਵੀਡੀਓ ਬਣਨ ਲੱਗੀ ਆ ਜੀ।
ਹਾਂਜੀ, ਪਹਿਲੇ ਵੀਡੀਓ ਜੀ।
ਠੀਕ ਆ।
ਹਾਂਜੀ।
ਤੇ ਕਿੱਦਾਂ ਜੀ, ਆਪਣਾ ਵਪਾਰ ਦਾ ਕੰਮ ਆ ਜੀ?
ਨਹੀਂ ਜੀ, ਵਪਾਰ ਨਹੀਂ, ਘਰੇਲੂ ਘਰ ਦਾ ਹੀ ਦੁੱਧ ਪਾਣੀ ਬਸ ਆਪਣਾ ਘਰੇਲੂ ਹੀ, ਹਾਂਜੀ।
ਠੀਕ ਆ। ਅੱਛਾ, ਘਰੇਲੂ ਹੀ ਆ ਤੇ ਰੱਖਦੇ ਸ਼ੌਂਕ ਨਾਲ।
ਸ਼ੌਂਕ ਨਾਲ ਜੀ, ਵਧੀਆ।
ਚੰਗੀ ਚੰਗੀ ਲਿਆਉਣੀ ਮੱਝ ਜਦੋਂ ਵੀ ਲਿਆਉਣੀ।
ਚੰਗੀ ਜੀ, ਇਹ ਹਰਿਆਣੇ ਚੋਂ ਲਿਆਂਦੀ ਸੀ ਤੇ ਇੱਕ ਉਹ ਪਰਲੇ ਬੰਨੇ ਰਾਜਸਥਾਨ ਤੋਂ ਲਿਆਂਦੀ ਆ, ਜ਼ਿਲ੍ਹਾ ਕਰਨਪੁਰ, ਪਿੰਡ ਐਫ ਸੰਤਾਲੀ ਦੇ ਵਿੱਚੋਂ।
ਅੱਛਾ, ਠੀਕ ਆ। ਠੀਕ ਆ।
ਮੈਂ ਖੁਦ ਜਾ ਕੇ ਲਿਆਇਆ ਸੀ ਉਹ।
ਅੱਛਾ, ਖੁਦ ਜਾ ਕੇ ਲਿਆਂਦੀ।
ਹਾਂਜੀ।
ਇਹ ਆ ਵੀ ਐਡਰੈਸ ਪੂਰਾ ਦੇ ਦੋਗੇ। ਤੇ ਤੇ ਇੱਕ ਇੱਕ ਸੂਆ ਪੀਤਾ ਇਹਨਾਂ ਦਾ?
ਐਡਰੈਸ ਦੇ ਦਾਂਗੇ ਜੀ, ਜੇ ਕੋਈ ਪੁੱਛੂਗਾ ਐਡਰੈਸ। ਹਾਂਜੀ, ਉਹਦਾ ਪਰਲੀ ਦੇ ਦੋ ਸੂਏ ਪੀਤੇ ਆ, ਇਹਦਾ ਇੱਕ ਸੂਆ ਪੀਤਾ ਵਾ। ਤੇ ਪਹਿਲਣ ਕਰਕੇ ਲਈ ਸੀ ਉਸ ਟਾਈਮ, ਮੰਨ ਲਓ ਪਹਿਲਣ ਹੋਵੇ ਜਾਂ ਦੂਜੇ ਐਰਕਾ ਇਹਨੇ ਦੂਜੇ ਸੂਏ ਸੂਣਾ ਉਹਨਾਂ ਦੇ ਹਿਸਾਬ ਨਾਲ।
ਠੀਕ ਆ। ਠੀਕ ਆ। ਉਹਨਾਂ ਪਹਿਲਣ ਦਿੱਤੀ ਤੇ ਹੁਣ ਦੂਜੇ ਸੂਏ ਸੂਣਾ ਵਾ।
ਹਾਂਜੀ। ਹੁਣ ਦੂਜੇ ਸੂਣੀ ਆ।
ਠੀਕ ਆ।
ਤੇ ਪਹਿਲਣ ਦਾ ਦੁੱਧ ਅਸੀਂ ਸੋਲਾਂ ਲੀਟਰ ਤੱਕ ਇਹ ਤੋਂ ਚੋਇਆ ਵਾ, ਪੰਦਰਾਂ ਸੋਲਾਂ ਪੰਦਰਾਂ ਸੋਲਾਂ ਦੀ ਰੇਂਜ ਦੇ, ਬਹੁਤ ਖੁੱਲਾ ਦੁੱਧ ਦਿੱਤਾ ਵਧੀਆ ਨੇ।
ਠੀਕ ਆ ਜੀ। ਜੀ ਜੀ।
ਹਾਂਜੀ।
ਤੇ ਐਡਰੈਸ ਦੱਸ ਦਿਓ ਜੀ ਆਪਣਾ।
ਐਡਰੈਸ ਆਪਣਾ ਜੀ ਪਿੰਡ ਕੰਮੋਕੇ ਆ, ਤਹਿਸੀਲ ਬਾਬਾ ਬਕਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਜੀ। ਜੀ। ਠੀਕ ਆ ਜੀ।
ਹਾਂਜੀ।
ਨਾਮ ਕੀ ਜੀ ਆਪਣਾ?
ਨਾਮ ਬਲਵੰਤ ਸਿੰਘ ਬਿੱਟੂ ਆ ਜੀ।
ਠੀਕ ਆ।
ਹਾਂਜੀ।
ਤੇ ਇਹ ਘਰ ਆਪਣਾ ਪਿੰਡ ਕਿੱਥੇ ਕੁ ਪੈਂਦਾ ਵਾ?
ਪਿੰਡ ਕੰਮੋਕੇ ਸੁੱਤੋਵਾਲਾ ਰੋਡ ਤੇ ਪੈਂਦਾ ਜੀ, ਸ਼ਾਹਪੁਰ ਸੁੱਤੋਵਾਲ ਰੋਡ ਤੇ।
ਠੀਕ ਆ।
ਹਾਂਜੀ।
ਬਾਬਾ ਬਕਾਲਾ ਤੋਂ ਜਦੋਂ ਉਹ ਆਪਣਾ ਸਠਿਆਲਾ ਲੰਘ ਕੇ।
ਬਾਬਾ ਬਕਾਲਾ ਤੋਂ ਬਾਬਾ ਬਕਾਲਾ ਤੋਂ ਦਸ ਕਿਲੋਮੀਟਰ ਆ, ਬਿਆਸ ਤੋਂ ਪੰਦਰਾਂ ਕਿਲੋਮੀਟਰ ਆ।
ਠੀਕ ਆ।
ਹਾਂਜੀ, ਬਿਆਸ ਵੱਲੋਂ ਕਿਸੇ ਨੇ ਆਉਣਾ ਤੇ ਜੇ ਇਧਰੋਂ ਮਹਿਤੇ ਸਾਈਡ ਤੋਂ ਜਾਂ ਦੂਸਰੀ ਸਾਈਡ ਘੁਮਾਣਾ ਸਾਈਡ ਤੋਂ ਆਉਣਾ ਹੋਵੇ ਤਾਂ ਫੋਨ ਕਰਕੇ ਪੁੱਛ ਲੈ।
ਠੀਕ ਆ। ਠੀਕ ਆ। ਠੀਕ ਆ। ਬਾਕੀ ਲੋਕੇਸ਼ਨ ਪਾ ਦੇਣਗੇ ਹਨਾ।
ਹਾਂਜੀ, ਹਾਂ, ਲੋਕੇਸ਼ਨ ਪਾ ਦਾਂਗੇ।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਨੰਬਰ ਜੀ ਆਪਣਾ ਅਠਾਨਵੇਂ ਸੱਤ ਚੁਰਾਸੀ ਬਾਈ ਸੱਤ ਤੇਰਾਂ।
ਠੀਕ ਆ।
ਤੇ ਕਾਫੀ ਵੱਡੀ ਆ ਹਨਾ ਝੋਟੀ।
ਝੋਟੀ ਬਹੁਤ ਸੋਹਣੀ, ਬਹੁਤ ਵੱਡੀ। ਹਾਂਜੀ,
ਠੀਕ ਆ। ਤੇ ਸੂਆ ਦੂਜਾ ਇਹਦਾ, ਤੇ ਦਿਨ ਕਿੰਨੇ ਕੁ ਲੈ ਜਾਊਗੀ?
ਸੂਆ ਦੂਜਾ। ਦਿਨ ਜੀ ਇਹਦੇ ਪੂਰੇ ਆ, ਸਤਾਰਾਂ ਤਰੀਕ ਦੇ ਦਿਨ ਪੂਰੇ ਹੋ ਗਏ ਆ, ਹੁਣ ਉਹ ਉੱਪਰ ਚੱਲਣ ਡਿਆ ਦੋ ਤਿੰਨ ਦਿਨ ਉੱਪਰ ਚੱਲਣ ਡਿਆ।
ਠੀਕ ਆ। ਅੱਛਾ, ਉੱਪਰ ਦਿਨ ਚੱਲਦੇ ਆ।
ਹਾਂਜੀ, ਬਹੁਤ ਚੰਗੀ ਜੀ, ਧਾਰ ਬਹੁਤ ਸੋਹਣੀ।
ਠੀਕ ਆ, ਬਾਕੀ ਚੰਗੀ ਕੁਆਲਿਟੀ ਦੀ ਆ।
ਮੈਂ ਮੈਂ ਕਦੀ ਚੋਈ ਨਹੀਂ, ਮੇਰੀ ਜਨਾਨੀ ਚੋਂਦੀ ਆ।
ਠੀਕ ਆ।
ਜਨਾਨੀਆਂ ਦੇ ਚੋਣ ਵਾਲੀਆਂ ਮੱਝਾਂ ਦੋਵੇਂ।
ਜੀ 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 ਬਾਕੀ ਥਣ ਥਣ ਵੀ ਚੰਗਾ ਸੋਹਣਾ, ਸਿੰਗ ਦੀ ਕੁਆਲਿਟੀ ਚੰਗੀ ਆ।
ਬਹੁਤ ਸੋਹਣਾ, ਬਹੁਤ ਸੋਹਣਾ। ਹਾਂਜੀ
ਬਾਕੀ ਪਿਓਰ ਜਿਹਨੂੰ ਕਹਿ ਦਿੰਦੇ ਮੋਹਰਾ ਵਾ, ਅੱਗਿਓਂ ਜਿੱਦਾਂ ਫੇਸ ਨਿੱਕਾ ਤੇ ਪਿੱਛੋਂ ਚੌੜੀ ਮੱਝ, ਜਿੱਦਾਂ ਭੈਣ ਭਰਾ ਦੱਸਦੇ ਆ, ਆਪਾਂ ਵੀ ਦਸੀਆਂ ਗੱਲਾਂ ਦੱਸਦੇ ਅੱਗੇ ਵੀ ਇਹਨੂੰ ਮੋਹਰਾ ਕਹਿ ਦਿੰਦੇ ਪਿਓਰ।
ਮੋਹਰਾ, ਹਾਂਜੀ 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 ਮੋਹਰਾ ਜੀ, ਮੋਹਰਾ।
ਤੇ ਥਾਣ ਦੀ ਕੁਆਲਿਟੀ ਤੇ ਲੇਵੇ ਦੇ ਉੱਤੇ ਨਾੜਾਂ ਵੀ ਚੰਗੀਆਂ ਲੱਗੀਆਂ।
ਹਾਂਜੀ ਹਾਂਜੀ
ਤੇ ਦੁੱਧ ਕਿੰਨਾ ਕੁ ਚਵਾਇਆ ਇਹਨੇ?
ਸੋਲਾਂ ਲੀਟਰ ਤੱਕ ਚੋਇਆ ਜੀ, ਪਹਿਲੇ ਸੋਲਾਂ ਦਾ ਚੋਇਆ, ਪੰਦਰਾਂ ਸੋਲਾਂ ਪੰਦਰਾਂ ਸੋਲਾਂ ਇਹਦੀ ਰੇਂਜ ਦੇ ਵਿੱਚ ਰਹੀ ਆ।
ਅੱਛਾ, ਪਹਿਲੇ ਸੂਏ ਸੋਲਾਂ ਲੀਟਰ ਚਵਾਇਆ ਵਾ। ਠੀਕ ਆ।
ਹਾਂਜੀ, ਹੁਣ ਤਾਂ ਐਰਕਾ ਲੇਵਾ ਪਿਛਲੇ ਸਾਲ ਨੂੰ ਜ਼ਿਆਦਾ ਮੈਨੂੰ ਲੱਗਦਾ ਵੀ ਐਰਕਾਂ ਵਧੂਗੀ, ਭਾਵੇਂ ਲੀਟਰ ਹੀ ਵੱਧ ਜੇ, ਦੋ ਹੀ ਵੱਧ ਜੇ।
ਠੀਕ ਠੀਕ ਆ, ਬਾਕੀ ਅਗਲੇ ਦੀ ਸਾਂਭਦੇ ਆ, ਜਿਹੜਾ ਜਿਹੜਾ ਇਹਨੂੰ ਆਰਡਰ ਲੱਗਾ, ਲੇਵਾ ਤਿਆਰ ਕੀਤਾ, ਤੁਸੀਂ ਸੰਭਾਲ ਕਾਫੀ ਚੰਗੀ ਕੀਤੀ ਆ ਇਹਦੀ।
ਸਾਂਭਦੇ ਸਾਂਭਦੇ ਸਾਂਭਦੇ। ਹੂੰ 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 ਹਾਂ, ਬਾਕੀ ਦੂਜੀ ਮੈਂ ਭੈਣ ਭਰਾਵਾਂ ਨੂੰ ਦੱਸ ਦਿੰਦਾ ਵੀ ਮੈਂ ਮੁੱਲ ਦਾ ਵੰਡ ਨਹੀਂ ਕਦੀ ਬਣਾਇਆ, ਆਪਣਾ ਹੀ ਘਰ ਦਾ ਪਾਈਦਾ।
ਜੀ। ਠੀਕ ਆ।
ਤੇ ਹੁਣ ਐਸੀਆਂ ਇਹ ਗਿੱਝ ਗਈਆਂ ਵੀ ਮੁੱਲ ਦਾ ਖਾਂਦੀਆਂ ਵੀ ਨਹੀਂ, ਘਰ ਦਾ ਹੀ ਬਣਾਈਦਾ ਵਾ, ਚੱਕੀ ਤੋਂ ਤੇ ਘਰ ਦਾ ਹੀ ਪਾਈਦਾ ਵਾ।
ਠੀਕ ਆ। ਠੀਕ ਆ, ਖੁਰਾਕ ਚੰਗੀ ਚਾਰੀ ਆ।
ਹਾਂਜੀ, ਖੁਰਾਕ ਚੰਗੀ।
ਤੋਰੀਏ ਇਹਨੂੰ ਇੱਕ ਨਾ ਖੋਲ ਕੇ ਹਨਾ, ਭੈਣ ਭਰਾਵਾਂ ਨੂੰ ਦਰਸ਼ਨ ਕਰਾਈਏ ਝੋਟੀ ਦੇ।
ਹਾਂਜੀ, ਖੋਲੋ ਬੇਟਾ।
ਝੋਟੀ ਦਾ ਕੱਦ ਵੇਖੋ ਕਿੱਡਾ ਵੱਡਾ ਵਾ, ਆਹ ਵੇਖੋ ਜੀ।
ਝੋਟੀ ਲਬਾਈ ਲਬੋਈ ਬਹੁਤ ਵਧੀਆ ਜੀ।
ਜੀ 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 ਜੀ
ਅੱਗੇ ਟੀਕਾ ਵੀ ਕੋਈ ਨੂਰ ਦਾ ਭਰਿਆ ਜੇ, ਕੋਈ ਨੂਰ।
ਅੱਛਾ, ਵਧੀਆ ਟੀਕਾ ਲਵਾਇਆ।
ਹਾਂਜੀ, ਅਲਦੀਆ ਫੜਾ
ਬਾਕੀ ਬੇਲ ਕਾਫੀ ਲੰਮੀ ਆ, ਕੱਦ ਦੀ ਵੱਡੀ ਆ। ਤੇ ਆਹ ਵੇਖੋ ਆਰਡਰ ਵੇਖੋ ਕਿੱਡਾ ਸੋਹਣਾ ਤਿਆਰ ਕੀਤਾ ਕਰਮਾਂ ਵਾਲੀ ਨੇ। ਲੇਵਾ ਤੁਸੀਂ ਚੈੱਕ ਕਰੋ, ਥਣਾਂ ਦਾ ਗੈਪ ਵੀ ਵੇਖ ਲਓ। ਤੋਰ ਲਓ ਵੀਰ ਜੀ, ਲੰਮੀ ਲੰਮੀ ਤੋਰ ਲਓ।
ਤੋਲਾ ਤੋਲਾ ਅੱਗੇ ਅੱਗੇ ਲੈ ਜਾਓ, ਲੈ ਜਾ ਕੇ ਖੁੱਲਾ ਥਾਂ, ਕੋਈ ਗੱਲ ਨਹੀਂ,
ਆਹ ਵੇਖੋ ਜੀ, ਕਰੋ ਚੈੱਕ, ਦਰਸ਼ਨ ਕਰੋ। ਝੋਟੀ ਬਹੁਤ ਹੀ ਸੋਹਣੀ ਆ, ਸ਼ਕੀਨ ਝੋਟੀ ਆ ਜਿਹਨੂੰ ਕਹਿ ਦਿੰਦੇ। ਵੀਰ ਜੀ ਤੋਰ ਦੋ ਲੰਮੀ, ਕੋਈ ਨਹੀਂ। ਆਹ ਵੇਖੋ, ਬਾਕੀ ਥਣਾਂ ਦਾ ਗੈਪ ਚੈੱਕ ਕਰੀਏ, ਥਣਾਂ ਦਾ ਗੈਪ ਚੰਗਾ। ਆਜੋ ਮੋੜ ਲਿਆਓ ਭਾਜੀ। ਥਣਾਂ ਦਾ ਗੈਪ ਵੀ ਬਹੁਤ ਚੰਗਾ ਵਾ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਸਿੰਗ ਦੀ ਕੁਆਲਿਟੀ ਵੀ ਚੰਗੀ ਆ। ਆਹ ਵੇਖੋ ਜੀ। ਤੇ ਬਾਕੀ ਝੋਟੀਆਂ ਵੀ ਤੁਸੀਂ ਚੈੱਕ ਕਰੋ ਵੀ ਬਾਕੀ ਝੋਟੀਆਂ ਬਹੁਤ ਸੋਹਣੀਆਂ ਟੌਪ ਦੀਆਂ ਰੱਖੀਆਂ ਵਾ। ਆਹ ਵੇਖੋ, ਸ਼ੌਕੀਨ ਝੋਟੀਆਂ ਰੱਖੀਆਂ ਭਾਜੀ ਹਣਾ। ਆਹ ਵੇਖੋ, ਲੇਵਾ ਲੂਵਾ ਚੈੱਕ ਕਰ ਲਓ।
ਬੰਦ ਟਾਈਟ ਕਰਕੇ ਲਓ।
ਬਾਕੀ ਮੁੱਲ ਬਿਲਕੁਲ ਜਾਇਜ਼ ਕਰਨਾ ਜੀ ਇਹਦਾ। ਬਾਕੀ ਆਈਡੀਆ ਲਾ ਲਿਓ ਵੀ ਇਹਨੇ ਇਸ ਵਾਰ ਕਿੰਨਾ ਕੁ ਦੁੱਧ ਚਵਾ ਜੂਗੀ। ਪਹਿਲਾਂ ਪੰਦਰਾਂ ਸੋਲਾਂ ਲੀਟਰ ਭਾਈ ਦੱਸਦੇ ਆ ਕਿ ਚਵਾਇਆ ਇਹਨੇ। ਤੇ ਥਣ ਬੜੇ ਸੋਹਣੇ ਲੱਗੇ ਆ ਜੀ, ਚਾਰੇ ਥਣ ਇੱਕੋ ਜਿਹੇ ਆ, ਕੁਆਲਿਟੀ ਵਾਲੇ ਥਣ। ਤੇ ਨਾੜਾਂ ਦੂਜੇ ਬੰਨੇ ਵੀ ਚੰਗੀਆਂ ਤੇ ਇੱਧਰ ਵੀ ਚੰਗੀਆਂ ਵਾ। ਆ ਲੇਵਾ ਚੈੱਕ ਕਰ ਲਓ।
ਵੇਖੋ ਜੀ, ਐਰਕਾਂ ਫਿਰ ਚੰਗਾ ਚਵਾਊਗੀ ਦੁੱਧ ਹਨਾ।
ਹਾਂਜੀ ਹਾਂਜੀ, ਆਸ ਕਰਦੇ ਆ ਵਧੂਗੇ ਵਧੂਗੇ।
ਬਾਕੀ ਅਗਲੇ ਦੀ ਸਾਂਭ ਤੇ ਆ ਹਨਾ, ਜਿਹੜੇ ਹਿਸਾਬ ਨਾਲ ਲੇਵਾ ਲੂਆ ਤਿਆਰ ਕੀਤਾ, ਬਾਕੀ ਕਾਇਮ ਆ, ਤੁਸੀਂ ਖੁਰਾਕ ਚੰਗੀ ਪਾਈ ਆ ਇਹਨੂੰ।
ਸਾਂਭ ਤੇ ਸਾਂਭ ਤੇ ਜੀ, ਬਿਲਕੁਲ ਸਾਂਭ। ਹਾਂਜੀ ਹਾਂਜੀ, ਖੁਰਾਕ ਪਾਤੀ ਨਾ ਜੋ ਵੀ ਪਾਉਣੀ ਸੀ, ਵਧੀਆ ਕਰ ਦਿੱਤਾ ਇਹਨਾਂ ਟੀਮ ਵਧੀਆ ਫਿੱਟ।
ਜੀ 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 ਠੀਕ ਆ।
ਹਾਂਜੀ, ਤੇ
ਤੇ ਡਿਮਾਂਡ ਕਿੰਨੀ ਕੁ ਕਰਦੇ ਆ?
ਡਿਮਾਂਡ ਭਾਜੀ ਜਿਹੜੇ ਹਿਸਾਬ ਨਾਲ ਮੱਝਾਂ ਦਾ ਦੇਖਦੇ ਆ, ਮੁੱਲ ਤਾਂ ਬਹੁਤ ਲੋਕ ਮੰਗਦੇ ਆ।
ਹਾਂਜੀ
ਹੂੰ ਤੇ ਮੁੱਲ ਕਿੰਨਾ ਵੀ ਕੋਈ ਕਰ ਲੇ, ਚਾਲੀ ਕਰਾ ਲਓ, ਇੱਕ ਪੰਜਾਹ ਕਰਾ ਲਓ, ਇੱਕ ਪੱਚੀ ਦੀ ਦੇ ਦਿਆਂਗੇ, ਛੋੜ ਕਰ ਦਾਂਗੇ ਜੀ ਵਧੀਆ।
ਹਾਂਜੀ, ਛੋੜ ਕਰ ਦੋਗੇ ਮੌਕੇ? ਬਾਕੀ ਫੋਨ ਲਾਵੇ ਕੋਈ ਜਿਹਨੂੰ ਪਸੰਦ ਹੋਵੇ, ਕਦਰਦਾਨ ਨੇ ਕੀਮਤ ਪਾਉਣੀ ਆ ਹਨਾ।
ਹਾਂ, ਫੋਨ ਲਾਵੇ। ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ
ਜਿਹਨੂੰ ਇਹਦੀ ਚੀਜ਼ ਦੀ ਕੀ ਕਦਰ ਪਤਾ ਹੋਈ ਨਾ ਵੀ ਇਹ ਕੀ ਚੀਜ਼ ਆ ਇਹ, ਉਹਨੇ ਭੈਣ ਭਰਾ ਨੇ ਕੀਮਤ ਲਾਉਣੀ ਆ ਇਹਦੀ ਹਨਾ।
ਹਾਂਜੀ ਹਾਂਜੀ ਹਾਂ ਹਾਂਜੀ।
ਬੜੇ ਵਧੀਆ ਤੋਂ ਵਧੀਆ ਭੈਣ ਭਰਾ ਪਸ਼ੂ ਖਰੀਦਦੇ ਆ
ਬਾਕੀ ਭਾਜੀ ਕੋਈ ਵੀ ਜਿੰਨੇ ਵੀ ਲੈਣੀ ਆ ਨਾ, ਟਾਈਮ ਕੱਢ ਕੇ ਇੱਥੇ ਮੇਰੇ ਕੋਲ ਆ ਜੇ, ਨਾਲੇ ਹੋਰ ਗੱਲਾਂ ਬਾਤਾਂ ਬਰੀਕੀ ਨਾਲ, ਨਾਲੇ ਕੱਪ ਚਾਹ ਪੀ ਜੇ।
ਜੀ। ਹਾਂਜੀ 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 ਜੀ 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 ਜੀ
ਤੇ ਕਿਉਂਕਿ ਫੋਨਾਂ ਦੇ ਉੱਤੇ ਨਾ ਝੂਠ ਚੱਲਦਾ ਬਹੁਤ, ਠੀਕ ਆ। ਤੇ ਚੀਜ਼ ਜਿਹੜੀ ਗਰਾਊਂਡ 'ਚ ਦੇਖ ਲੈਣੀ ਆ ਨਾ, ਉਹ ਚੀਜ਼ ਵੇਖਣ ਦਾ ਕੋਈ ਵੱਖਰਾ ਮਜ਼ਾ ਹੈ।
ਚਲੋ ਹਾਂਜੀ ਹਾਂਜੀ ਹਾਂਜੀ। ਨਹੀਂ, ਸਵਾਦ ਭਾਜੀ ਪਤਾ ਕੀ ਹੁੰਦਾ ਵਾ ਵੀ ਭੈਣ ਭਰਾ ਆਵੇ ਜਿੱਦਾਂ ਹਨਾ, ਤੁਹਾਨੂੰ ਤੁਸੀਂ ਕਿਹਾ ਵੀ ਮਿਲੇ ਆ ਕੇ, ਮਿਲ ਕੇ ਪਤਾ ਲੱਗਦਾ ਵਾ ਵੀ ਬੰਦਾ ਕੀ ਚੀਜ਼ ਆ ਹਨਾ।
ਹਾਂ ਹੂੰ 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 ਹਾਂਜੀ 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 ਹਾਂ, ਕੀ ਚੀਜ਼ ਆ ਜੀ। ਹੂੰ ਹੂੰ
ਜਾਨਵਰ ਦਾ ਵੀ ਪਤਾ ਕੋਲ ਆ ਕੇ ਲੱਗਣਾ ਵਾ, ਆਪਾਂ ਫੋਨ ਦੇ ਉੱਤੇ ਦਿਖਾਤਾ ਵਾ ਹਨਾ, ਤੇ ਕੋਲ ਆਊਗਾ ਦੁੱਗਣਾ ਹੀ ਲੱਗੂਗਾ, ਛੋਟਾ ਨਹੀਂ ਲੱਗੂਗਾ ਇਹ ਜੀ।
ਹਾਂਜੀ, ਦਿਖਾਤਾ। ਹਾਂਜੀ, ਬਾਕੀ ਆਪਾਂ ਵੀ ਮੱਝਾਂ ਲਿਆਉਂਦੇ ਰਹੇ ਆ, ਵਪਾਰੀਆਂ ਕੋਲ ਵੀ ਲਿਆਉਂਦੇ ਰਹੇ ਆ, ਤੇ ਜਿੰਨਾ ਦੁੱਧ ਦੱਸਦੇ ਰਹੇ ਉਹਦੇ ਨੂੰ ਤਿੰਨ ਕਿਲੋ ਚਾਰ ਕਿਲੋ ਘਾਟਾ ਹੀ ਮਿਲਦਾ ਰਿਹਾ, ਘਾਟਾ ਹੀ।
ਉਹ ਭਾਜੀ ਪਤਾ ਕੀ ਫਰਕ ਪੈਂਦਾ ਵਾ, ਇੱਕ ਤੇ ਸਾਂਭ ਦਾ ਕਿੱਲੇ ਦਾ ਫਰਕ ਪੈ ਜਾਂਦਾ ਹਨਾ, ਬਦਲੀ ਹੋ ਜਾਂਦਾ।
ਹੂੰ ਹੂੰ ਹਾਂ ਹਾਂਜੀ ਹਾਂਜੀ ਹਾਂ ਹੂੰ ਹੂੰ
ਤੇ ਇੱਕ ਕਈ ਵਾਰ ਵਪਾਰੀ ਭਰਾ ਵਾ ਜਿਹੜੇ ਉਹ ਜਿੰਨਾ ਵੰਡ ਖਾਂਦੇ ਆ ਨਾ ਜਾਨਵਰ, ਓਨਾ ਹੀ ਪਾਉਂਦੇ ਆ, ਜਿੰਨਾ ਚਿਰ ਖਾਂਦੇ ਖਾਣੋਂ ਹਟਦਾ ਨਹੀਂ, ਓਨਾ ਚਿਰ ਹਟਦੇ ਨਹੀਂਗੇ।
ਹੂੰ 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 ਹਾਂ ਹਾਂਜੀ ਹਾਂਜੀ,
ਇਹ ਚੀਜ਼ ਦਾ ਵੀ ਬਹੁਤ ਫਰਕ ਪੈ ਜਾਂਦਾ ਵਾ, ਸਾਂਭ ਦਾ ਵੀ ਫਰਕ ਪੈ ਜਾਂਦਾ
ਪੈ ਜਾਂਦਾ ਹੀ ਪੈ ਜਾਂਦਾ। ਹੂੰ। ਬਾਕੀ ਮੈਂ ਦੋ ਸਾਲ ਪਹਿਲਾਂ ਇੱਕ ਮੱਝ ਵੇਚੀ ਸੀ, ਅਜਨਾਲੇ ਗਈ, ਬਾਰਾਂ ਕਿਲੋ ਤੋਕੜ ਦਾ ਚੋਇਆ ਸੀ, ਤੇ ਲੱਖ ਰੁਪਏ ਦੀ ਦਿੱਤੀ ਉਹਨਾਂ ਨੂੰ, ਪੰਦਰਾਂ ਸੌ ਛੋਟ ਕਰਤੀ।
ਜੀ। ਠੀਕ ਆ ਠੀਕ ਆ।
ਉਹਨੇ ਵੀਹ ਕਿਲੋ ਤੋਂ ਉੱਤੇ ਦੁੱਧ ਕੱਢਿਆ, ਉਹ ਫੋਨ ਕਰਨ ਵੀ ਇਹ ਤੇ ਤਿੰਨ ਚਾਰ ਲੱਖ ਦੀ ਮੱਝ ਸੀ।
<laughs> ਚਲੋ ਅਗਲੇ ਦੀ ਕਿਸਮਤ ਆ ਕੇ, ਕਿਸਮਤ, ਬਾਕੀ ਸਾਂਭ ਦਾ ਫਰਕ ਪੈ ਜਾਂਦਾ।
ਹਾਂ, ਵਪਾਰੀ ਮੈਨੂੰ
ਹੁਣ ਤੁਹਾਡੇ ਘਰ ਦੀ ਸਾਂਭ ਹੋਈ ਆ, ਤੁਸੀਂ ਚੰਗੀ ਖੁਰਾਕ ਪਾਈ, ਅਗਲੇ ਦੇ ਘਰ ਜਾ ਕੇ ਕੀਤਾ ਇਹਨੇ ਵੀਹ ਕਿਲੋ ਨਹੀਂ ਚਵਾ ਦੇਣਾ।
ਹਾਂਜੀ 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 ਹੂੰ ਹੂੰ ਹਾਂਜੀ ਹਾਂਜੀ।
ਤੇ ਦੂਜੇ ਨੰਬਰ ਵਾਲੀ ਬਾਰੇ ਦੱਸੀਏ ਜੀ।
ਦੂਜੇ ਨੰਬਰ ਵਾਲੀ ਜੀ ਰਾਜਸਥਾਨ ਤੋਂ, ਮੈਂ ਖੁਦ ਲਿਆਂਦੀ ਜਾ ਕੇ, ਜ਼ਿਲ੍ਹਾ ਕਰਨਪੁਰ, ਕਰਨਪੁਰ ਜ਼ਿਲ੍ਹਾ ਤੇ ਪਿੰਡ ਹੈਗਾ ਜੀ ਐਫ ਸੰਤਾਲੀ।
ਜੀ ਠੀਕ ਆ ਜੀ, ਠੀਕ ਆ
ਉੱਥੇ ਪਿੰਡ ਇਦਾਂ ਐਫ ਬਾਈ, ਐਫ ਅਠਾਹਠ, ਸੂਏ ਤੇ ਮੋਘਿਆਂ ਦੇ ਨਾਂ ਤੇ ਪਿੰਡ ਚੱਲਦੇ ਆ।
ਠੀਕ ਆ <laughs> ਠੀਕ ਆ ਜੀ।
ਤੇ ਇਹ ਉੱਥੋਂ ਲਿਆਂਦੀ ਝੋਟੀ ਪਹਿਲਾਂ ਜਾ ਕੇ, ਤੇ ਦੋ ਸੂਏ ਤੇ ਪੀਤੇ ਆ, ਦੋ ਪੀਲੇ, ਤੀਜੇ ਸੂਏ ਸੂਣਾ।
ਹਾਂਜੀ। ਅੱਛਾ, ਦੋ ਪੀਤੇ ਆ, ਤੀਜੇ ਸੂਏ ਸੂਣਾ ਵਾ।
ਤੇ ਪਹਿਲੇ ਤੇ ਬਾਰਾਂ ਤੇਰਾਂ ਰਹੀ, ਦੂਜੇ ਸੂਏ ਵੀ ਸੋਲਾਂ ਕਿਲੋ ਦੁੱਧ ਕਰ ਗਈ ਖੁੱਲਾ।
ਅੱਛਾ, ਸੋਲਾਂ ਕਿਲੋ।
ਸੋਲਾਂ ਇਹਦਾ ਅਸੀਂ ਮਿਣਿਆ, ਠੀਕ ਆ।
ਠੀਕ ਆ,
ਤੇ ਅਜੇ ਕੋਈ ਬੱਚਾ ਦੋ ਚਾਰ ਧਾਰਾਂ ਵੱਧ ਪੀਗਾ ਵਿੱਚ ਵੱਖਰੀ ਆ, ਠੀਕ ਆ।
ਠੀਕ ਠੀਕ ਆ।
ਐਰਕਾ ਤੀਸਰੇ ਸੂਗੀ।
ਬਾਕੀ ਕੁਆਲਿਟੀ ਇਹਦੀ ਵੀ ਚੰਗੀ ਆ ਹਨਾ।
ਕੁਆਲਿਟੀ ਬਹੁਤ ਵਧੀਆ ਜੀ, ਬਹੁਤ ਵਧੀਆ।
ਇਹ ਆ ਕਿ ਇਹ ਸੋਹਣਾ ਵਾ, ਫੇਸ ਫੂਸ ਇਹਦਾ ਵੀ ਚੰਗਾ ਵਾ, ਥਣ ਬੜਾ ਚੰਗਾ ਸੋਹਣਾ ਲੱਗਾ ਜੀ।
ਹੂੰ ਹਾਂ, ਥਣ ਬਹੁਤ, ਧਾਰ ਬਹੁਤ ਪੋਲੀ ਜੇ ਦੋਵਾਂ ਦੀ, ਏਦਾਂ ਜਿੱਦਾਂ ਨਲਕੇ ਵਾਂਗੂ ਚੱਲਦੀ ਆ, ਤੇ ਮੈਂ ਪਹਿਲਾਂ ਵੀ ਦੱਸਿਆ ਵੀ ਜਨਾਨੀ ਚੋਂਦੀ ਆ, ਮੇਰਾ ਚੂਲੇ ਦਾ ਆਪਰੇਸ਼ਨ, ਥੱਲੇ ਬਹਿਣਾ ਔਖਾ, ਤੇ ਮੈਂ ਕਦੀ ਚੋਈ ਨਹੀਂ।
ਜੀ ਕੁਆਲਿਟੀ ਦਾ ਤੇ ਠੀਕ ਆ। ਠੀਕ ਠੀਕ ਆ। ਤੇ ਦਿਨ ਕਿੰਨ ਇਹਦੇ ਚੇਤਾ ਭੁੱਲ ਗਿਆ ਪੁੱਛਣ ਦਾ।
ਇਹਦਾ ਇਹਦੇ ਸਤਾਰਾਂ ਤਰੀਕ ਨੂੰ ਪੂਰੇ ਹੋ ਗਏ ਆ, ਇਹ ਉੱਪਰ ਚੱਲਣ ਡਈ ਆ।
ਅੱਛਾ,
ਇਹਦੇ ਪੱਚੀ ਤਰੀਕ ਨੂੰ ਦਿਨ ਪੂਰੇ ਹੋਣੇ ਇਸੇ ਨਵੰਬਰ ਨੂੰ।
ਠੀਕ ਆ।
ਹਾਂ,
ਤੇ ਬਾਕੀ ਭੈਣ ਭਰਾਵਾਂ ਨੇ ਜਦੋਂ ਕੋਈ ਸੌਦਾ ਕਰਨਾ ਹੋ ਸਕਦਾ ਉਦੋਂ ਨੂੰ ਸੂਪੇ।
ਸੂ ਪਾਣੀ ਇਹ ਵੱਧ ਤੋਂ ਵੱਧ ਤਿੰਨ ਦਿਨ ਜਾਂ ਚਾਰ ਹੋਰ ਲਓ। ਪਿਛਲੀ ਵਾਰ ਉਦੋਂ ਦੋ ਕੁ ਦਿਨ ਇਹਨੇ ਪਹਿਲਾਂ ਮੈਂ ਵੀ ਸੂਣ ਵਾਲੀ ਲਿਆਂਦੀ ਸੀ, ਦੋ ਕੁ ਦਿਨ ਉੱਪਰ ਲਾਏ ਸੀ ਦੱਸੇ ਦੇ ਮੁਤਾਬਕ।
ਠੀਕ ਆ। ਇਹਨੂੰ ਤੋਰ ਲਈਏ, ਤੋਰੋ ਵੀਰ ਜੀ ਇਹਨੂੰ ਵੀ।
ਹਾਂਜੀ, ਖੋਲੋ।
ਆਹ ਵੇਖੋ ਜੀ, ਕੱਦ ਕਾਠ ਇਹਦਾ ਵੀ ਚੰਗਾ ਸੋਹਣਾ ਵਾ। ਆਹ ਵੇਖੋ ਕੁਆਲਿਟੀ ਤੁਸੀਂ ਆਪ ਚੈੱਕ ਕਰੋ, ਫੇਸ ਕੁਆਲਿਟੀ। ਤੀਜੇ ਸੂਏ ਸੂਣਾ ਜੀ ਇਹਨੇ।
ਇਹਦੇ ਦਿਨ ਅਜੇ ਰਹਿੰਦੇ ਆ, ਮਤਲਬ ਨਹੀਂ ਤਾਂ ਬਹੁਤ ਟੌਪ ਦੀ ਬਣਦੀ ਆ। ਹੂੰ
ਜੀ ਜੀ ਜੀ। ਬਾਕੀ ਲੇਵਾ ਇਹਦਾ ਵੀ ਚੰਗਾ ਵੱਡਾ ਵਾ।
ਹੂੰ ਬਹੁਤ ਖੁੱਲਾ ਬਣਾਉਂਦੀ ਆ।
ਜੀ ਜੀ ਜੀ। ਬਾਕੀ ਸੰਭਾਲ ਭਾਜੀ ਹੋਣਾ ਚੰਗੀ ਕੀਤੀ ਆ, ਚੰਗੀ ਕੁਆਲਿਟੀ ਦੀਆਂ ਮੱਝਾਂ ਜੀ। ਲੇਵਾ ਚੈੱਕ ਕਰੋ, ਥਣ ਇਹਦੇ ਵੀ ਸੋਹਣੇ ਲੱਗੇ ਆ। ਆਹ ਵੇਖੋ, ਕਰੋ ਦਰਸ਼ਨ। ਆਹ ਵੇਖੋ ਜੀ, ਆਜੋ ਮੋੜ ਲਿਆਓ ਭਾਜੀ ਜਾਣ। ਬਾਕੀ ਪੂਰੀ ਵੱਡੀ ਆ ਵੀ, ਸੋਹਣੀ ਸੁਨੱਖੀ ਪੂਰੀ ਆ।
ਹੂੰ ਹੂੰ ਹੂੰ
ਆਹ ਵੇਖੋ ਜੀ, ਇਸ ਵਾਰ ਭਾਜੀ ਕਿੰਨਾ ਕੁ ਦੁੱਧ ਚਵਾਊਗੀ ਇਹ?
ਭਾਜੀ ਦੇਖੋ, ਐਵੇਂ ਕਹਿਣ ਦਾ ਤੇ ਕੋਈ ਫਾਇਦਾ ਨਹੀਂ, ਐਵੇਂ ਕਹਿ ਦਈਏ ਅਠਾਰਾਂ ਦੇ ਤੋਂ ਉੱਨੀ ਕਹਿ ਦੇ, ਜਿੰਨਾ ਆਪਾਂ ਚੋਇਆ ਆਪਾਂ ਤਾਂ ਉਹਦੀ ਕਹਿ ਸਕਦੇ ਹਾਂ।
ਅੱਛਾ, ਜਿਹੜਾ ਤੁਸੀਂ ਚੋਇਆ ਉਹੋ ਹੀ ਦੱਸਣਾ ਹਨਾ।
ਹਾਂ, ਕਿਉਂਕਿ ਮੱਝਾਂ ਸੂਣ ਵਾਲੀਆਂ, ਐਵੇਂ ਗੱਪ ਮਾਰੀ ਜੇ ਵੀਹ ਦੇ ਦੇਣਗੀਆਂ, ਬਾਈ ਦੇ ਦੇਣਗੀਆਂ, ਅਠਾਰਾਂ ਦੇ ਦੇਣਗੀਆਂ, ਫੇਰ ਲੋਕੀ ਫੋਨ ਕਰਨਗੇ, ਫੇਰ ਲੋਕੀ ਫੋਨ ਚੁੱਕਦੇ ਨਹੀਂ।
ਹਾਂਜੀ ਜੀ।
ਹੂੰ ਫੇਰ ਕਹਿੰਦੇ ਆ ਇਹਨਾਂ ਨੇ ਧੋਖਾ ਕਰਤਾ, ਆਹ ਕਰਤਾ।
ਠੀਕ ਆ।
ਵੀ ਜੋ ਆਪਾਂ ਗਰਾਊਂਡ ਦੇ ਚੋਇਆ ਉਹ ਚੀਜ਼ ਦੱਸ ਦਿੱਤੀ ਆ।
ਠੀਕ ਆ।
ਕਿੰਨਾ ਕਰੂ ਅਗਲਾ ਪਾਲੇ ਤੇ ਕਿਸਮਤ ਚੋਲੇ।
ਕਿਸਮਤ ਅਗਲੇ ਦੀ ਹਨਾ। ਹਾਂਜੀ।
ਇਹਨੂੰ ਟੀਕਾ ਕੋਹੇ ਨੂਰ ਦਾ, ਉਹਨੂੰ ਟੀਕਾ ਧੰਨੇ ਦਾ ਲੱਗਾ ਜੇ।
ਅੱਛਾ, ਧੰਨੇ ਦਾ।
ਤੇ ਪਿਛਲੇ ਸੂਏ ਕੱਟੇ ਸੀ ਦੋਹਾਂ ਦੇ, ਤਾਂ ਐਰਕਾ ਸ਼ਾਇਦ ਕੱਟੀਆਂ ਦੇ ਦੇਣਾ ਆਸ ਕਰਦੇ ਆ।
ਕੱਟੀਆਂ ਦੇ ਦੇਣ, ਕਿਸਮਤ ਅਗਲੇ ਦੀ ਆ।
ਤੇ ਚਲੋ ਕਿਸਮਤ ਜੇ ਲੈਣ ਵਾਲੇ ਦੀ। ਹਾਂਜੀ ਹਾਂ,
ਬਾਕੀ ਐਡੀਆਂ ਐਡੀਆਂ ਵੱਡੀਆਂ ਮੱਝਾਂ ਪਾਲਣ ਨੂੰ ਵੀ ਤਕਰੀਬਨ ਕਾਫੀ ਖਰਚਾ ਲੱਗ ਜਾਂਦਾ, ਘਰ ਖਵਾਉਣਾ ਪੈਂਦਾ ਭਲਵਾਨ ਬਣਾਉਣ ਨੂੰ ਹੈ।
ਹੂੰ ਹੂੰ ਪਾਲਣ, ਹਾਂਜੀ ਲੱਗਦਾ ਜੀ ਲੱਗਦਾ। ਹਾਂ, ਹੁਣ ਭਾਜੀ ਮਹੀਨਾ ਹੋ ਗਿਆ ਹਰਿਆ ਹਰਿਆ ਮੁੱਕਾ ਵਾ, ਚੋਕਰ ਤੇ ਵੰਡ ਤੇ ਪਤਾ ਨਹੀਂ ਪੰਦਰਾਂ ਅਠਾਰਾਂ ਹਜ਼ਾਰ ਦਾ ਚੋਕਰ ਹੀ ਖਾ ਗਈਆਂ। ਹੂੰ ਤੇ ਪਾਉਣਾ ਪੈਂਦਾ ਫਿਰ ਜੇ ਡੰਗਰ ਰੱਖਣਾ ਸਾਹਮਣਾ।
ਠੀਕ ਆ। ਤੇ ਮੁੱਲ ਕਿੰਨਾ ਕਰੀਏ ਜੀ ਇਹਦਾ?
ਮੁੱਲ ਭਾਜੀ ਰੇਟ ਦੇ ਹਿਸਾਬ ਨਾਲ ਤੇ ਉਹੀ ਗੱਲ ਆਉਂਦੀ ਵੀ ਮੰਗਦੇ ਲੋਕੀ ਕਿ ਮੁੱਲ ਕਿੰਨਾ ਵੀ ਕਰਾ ਲਓ, ਇੱਕ ਸਤਾਰਾਂ ਦੀ ਦੇ ਦਾਂਗੇ, ਵਿੱਚੋਂ ਮਾਨਤਾਨ ਕਰਾਂਗੇ, ਫਿਰ ਕਰ ਸ਼ੌਟ ਕਰਦਾ ਖੁੱਲੀ ਕਰਾਂਗੇ, ਆਏ ਗਏ ਦੀ ਕੋਈ ਗੱਲ ਨਹੀਂ।
ਇੱਕ ਸਤਾਰਾਂ ਦੀ ਛੋੜ ਕਰ ਦੋਗੇ। ਠੀਕ ਠੀਕ ਆ। ਬਾਕੀ ਫੋਨ ਲਾ ਲੈ ਜਿਹੜੇ ਭੈਣ ਭਰਾ ਨੂੰ ਜਿਹੜੀ ਪਸੰਦ ਹੋਵੇ ਫੋਨ ਲਾਵੇ ਹਨਾ, ਫੋਨ ਲਾਵੇ ਤੇ ਆ ਕੇ ਮਿਲੇ ਇੱਥੇ ਹਨਾ, ਮਿਲ ਕੇ ਜਾਵੇ।
ਹਾਂ, ਫੋਨ ਲਾ ਲੇ, ਫੋਨ ਲਾ ਕੇ ਤਸੱਲੀ ਕਰਕੇ ਜੇ ਘਰ ਆ ਕੇ। ਹਾਂ ਹਾਂਜੀ ਹਾਂਜੀ, ਬਹੁਤ ਵਧੀਆ, ਮਿਲ ਕੇ ਜਾਵੇ।
ਕਰਨੀ ਕੋਈ ਗੱਲਬਾਤ ਹੋਰ ਜੀ?
ਨਹੀਂ ਗੱਲਬਾਤ ਕੋਈ ਨਹੀਂ ਜੀ, ਬਸ ਜੋ ਠੀਕ ਠਾਕ ਆ, ਮਤਲਬ ਸੱਚਾਈ ਆ ਉਹ ਤੁਹਾਡੇ ਸਾਹਮਣੇ ਦੱਸ ਦਿੱਤੀ ਆ।
ਠੀਕ ਆ। ਠੀਕ ਠੀਕ ਆ ਜੀ।
ਹੈਂ, ਹੁਣ ਅਸੀਂ ਇਹ ਨਹੀਂ ਕਹਿੰਦੇ ਵੀ ਇਹ ਅਠਾਰਾਂ ਦੇ ਦੂਗੀ, ਵੀਹ ਦੇ ਦੂਗੀ, ਜਿੰਨਾ ਚੋਇਆ ਅਸੀਂ ਉਹ ਚੀਜ਼ ਦੱਸ ਦਿੱਤੀ ਆ।
ਉਹ ਦੱਸ ਦੀ, ਬਾਕੀ ਅਗਲੇ ਦੀ ਕਿਸਮਤ ਆ।
ਕਿਸਮਤ ਜੀ।
ਹਾਂ
ਪਰ ਮੇਰੇ ਖਿਆਲ ਚਲੋ ਇਹਦਾ ਤਾਂ ਨਹੀਂ ਆਪਾਂ ਕਹਿੰਦੇ ਵੀ ਤੀਸਰਾ ਸੂਆ ਐਰਕਾਂ ਆ ਗਿਆ, ਉਹ ਝੋਟੀ ਵਧੂਗੀ, ਆਸ ਕਰਦੇ ਆ ਵਧੇ।
ਠੀਕ ਆ।
ਠੀਕ ਆ, ਬਾਕੀ ਚਲੋ ਜਿੰਨੇ ਖੜਨੀ ਆ ਕਿਸਮਤ ਉਹਦੀ।
ਠੀਕ ਠੀਕ ਆ।
ਹਾਂਜੀ ਓਕੇ।
ਠੀਕ ਆ ਜੀ। ਤੇ ਬਾਕੀ
ਕੋਈ ਖੜਦਾ ਤੇ ਉਹਦਾ ਵੀ ਰੇਟ ਦਾ।
ਕਿੱਦਾਂ ਜੀ?
ਜੇ ਮੈਂ ਇਕੱਠੀਆਂ ਸੌਦਾ ਮਾਰਦਾ ਕੋਈ
ਹਾਂ।
ਅੱਛਾ, ਜੋੜੇ ਜੋੜੇ ਦਾ।
ਜੇ ਮੁੰਡਾ ਕਹਿੰਦਾ ਜੇ ਜੋੜੀ ਕੋਈ ਲੈਂਦਾ ਇਕੱਠੀਆਂ ਤੇ ਕੀ ਕਰੋਗੇ?
ਹਾਂ,
ਦੱਸ, ਤੂੰ ਦੱਸ ਦੇ।
ਕਰ ਦਾਂਗੇ ਮਾਨਤਾਨ ਉਹਦਾ ਕਰ ਦਾਂਗੇ ਹਾਂ।
ਖੁੱਲਾ ਹੋ ਜਾਊਗਾ।
ਪੰਜ ਹਜ਼ਾਰ ਲੈਸ।
ਦੋਵਾਂ ਦਾ ਜੋੜੇ ਚੋਂ ਪੰਜ ਹਜ਼ਾਰ ਲੈਸ, ਜਿੰਨੇ ਦਾ ਸੌਦਾ ਹੋ ਗਿਆ ਪੰਜ ਹਜ਼ਾਰ ਲੈਸ।
ਜੇ ਜੋੜੀ ਕੋਈ ਖੜਦਾ ਵਾ, ਪੰਜ ਹਜ਼ਾਰ ਲੈਸ ਉਹ ਜੋੜੀ ਜੇ ਖੜਦਾ ਕੋਈ।
ਠੀਕ ਆ, ਜੋੜੀ ਖੜਨ ਵਾਲੇ ਨੂੰ ਹੋਰ ਆਫਰ ਜੇ।
ਹਾਂਜੀ।
ਬਾਕੀ ਕੁਆਲਿਟੀ ਚੰਗੀ ਆ, ਉਹਨਾਂ ਦੀ ਜੋੜੀ ਦੇ ਨਾਲ ਰਕਮ ਬਣ ਜਾਣੀ ਆ ਤੇ ਤੁਹਾਡਾ ਵੀ ਫਾਇਦਾ ਹੋ ਜਾਣਾ, ਤੁਹਾਡਾ ਕਿਰਾਇਆ ਬਚ ਜਾਣਾ।
ਹੂੰ ਹੂੰ ਹੂੰ
ਤੇ ਆ ਕੇ ਆਪਣੀ ਤਸੱਲੀ ਕਰ ਲਿਓ। ਸੋਹਣੀਆਂ ਸੁਨੱਖੀਆਂ ਦੋਵੇਂ ਪੂਰੀਆਂ ਜੀ। ਜਿੱਦਾਂ ਕਹਿੰਦੇ ਹੁੰਦੇ ਮਾਂ ਨੂੰ ਸਾਰੇ ਪੁੱਤ ਪਿਆਰੇ ਹੁੰਦੇ ਆ, ਤੇ ਸਾਨੂੰ ਸਾਰੀਆਂ ਸੋਹਣੀਆਂ ਲੱਗਦੀਆਂ ਵਾ ਤੇ ਚੰਗੀ ਕੁਆਲਿਟੀ ਦੀਆਂ।
ਹੂੰ। ਹੁਣ।
ਆ ਕੇ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਏ। ਵੀਡੀਓ ਕਰ ਦਿਓ ਸ਼ੇਅਰ ਜੀ। ਧੰਨਵਾਦ।